ਇਹਦੀ ਵੀ ਜਰਾ ਕਹ ਨਾ ਆਹ ਵੇਖਿਓ ਵੀਡੀਓ, ਇਹਦੀ ਵੀ ਟਿੰਡ ਭੰਨੋ, ਮਾਰੋ ਜੁੱਤੀਆਂ ਇਹਦੇ ਵੀ ਸਿਰ 'ਚ, ਇਹਦੇ ਵੀ ਚੰਗਾ।
भाई हैं। ये आवाज अब हम पूरे भारतवर्ष में कहते हैं कि हम भारतवर्ष में एक ही बात बोलेंगे, पंजाब में एक ही बात बोलेंगे कि हमारा भाईचारा एक है और।
ਇਹਦਾ ਵਿਚਾਰੇ ਦਾ ਭਾਈਚਾਰਾ ਇੱਕ ਵਾ, ਇਹ ਭਈਆਂ ਦੀ ਸਪੋਰਟ ਕਰਨੇ ਆ ਜੀ। ਕਹਿੰਦਾ ਮੈਂ ਭਈਆਂ ਦੇ ਖਿਲਾਫ ਨਹੀਂ ਆ ਕੋਈ ਵੀ ਗੱਲ ਕਰਨੀ, ਮੈਂ ਭਈਆਂ ਦੇ ਖਿਲਾਫ ਬੋਲਣ ਡਿਆ ਏ। ਇਹਨੂੰ ਸ਼ਰਮ ਲਾਈ ਪਈ ਗੰਜੇ ਦੇ, ਮਾਰੋ ਭੇਂ ਭੇਂ ਕੇ ਛੱਤਰ ਇਹਦੇ ਕੰਜਰ ਦੇ, ਇਹਦੇ ਸਿਰ 'ਚ ਇਹਦੇ ਪਾਓ ਜੁੱਤੀਆਂ ਦਾ ਹਾਰ। ਇਹਨੂੰ ਵੀ ਸ਼ਰਮ ਲਾਈ ਪਈ ਕੰਜਰ ਨੇ, ਠੀਕ ਆ। ਇਹਨੂੰ ਇੰਨਾ ਨਹੀਂ ਪਤਾ ਵੀ ਐਡੇ ਐਡੇ ਕਾਂਟ ਹੁੰਦੇ, ਅੰਨਾ ਹੋਇਆ ਪਿਆ, ਇਹਨੂੰ ਵੀ ਚਸ਼ਮੇ ਲਾ ਲਏ ਆ, ਅੰਨਾ ਹੋ ਗਿਆ ਇਹ ਵੀ, ਠੀਕ ਆ। ਇਹ ਵੀ ਭਈਆਂ ਦੀ ਵਾਹ ਵਾਹ ਕਰਨ ਡਿਆ ਵਾ। ਇਹਦੇ ਆਪਣੀ ਕਿਸੇ ਧੀ ਭੈਣ ਨਾਲ ਹੋਇਆ ਹੁੰਦਾ ਤਾਂ ਪਤਾ ਜਾਂਦਾ ਲੱਗ, ਉਹ ਛੋਟੇ ਜਿਹੇ ਬੱਚੇ ਨਾਲ ਚਾਰ ਸਾਲ ਦੇ ਨਾਲ ਹੋਇਆ ਤਾਂ ਇਹਨਾਂ ਨੂੰ ਦੀਨ ਦੁਨੀਆ ਨਹੀਂ ਯਾਦ, ਇਹਨਾਂ ਨਾਲ ਹੋਈਆਂ ਹੁੰਦੀਆਂ ਤਾਂ ਫੇਰ ਇਹਨਾਂ ਨੂੰ ਜਾਣਾ ਸੀ ਲੱਗ ਪਤਾ। ਹੋਇਆ ਨਹੀਂ ਨਾ ਇਹਨਾਂ ਨਾਲ, ਤਾਂ ਇਹ ਭਈਆਂ ਦੀ ਸਪੋਰਟ ਕਰਦਾ ਪਿਆ ਵੀ ਭਈਏ ਚੰਗੇ ਆ, ਭਈਏ ਜਵਾਈ ਚੰਗੇ ਆ ਸਾਡੇ।
ਇਹਦੀ ਟਿੰਡ ਭੰਨੋ ਟਿੰਡ ਚੰਗੀ ਤਰ੍ਹਾਂ ਦੇ।
ਇਹਦਾ ਸੱਚ ਛੱਤਰ ਮਾਰੋ ਇਹਦੇ ਟਿੰਡ ਦੇ ਵਿੱਚ ਨਾ ਕਾਲੋ ਲਾ ਕੇ, ਇਹਦਾ ਮੂੰਹ ਸਿਰ ਕਾਲੋ ਕਰਕੇ ਤੇ ਇਹਦਾ ਛੱਤਰ ਮਾਰੋ, ਇਹਦੇ ਸਿਰ 'ਚ ਜੁੱਤੀਆਂ ਦਾ ਹਾਰ ਪਾਓ ਇਹਦੇ ਕੰਜਰ ਦੇ।
ਆਹ ਸਿਰ 'ਚ ਛਿੱਤਰ ਮਾਰੋ ਇਹਦੇ ਭੈਣ ਚੋਦ ਦੇ ਗੰਦੇ ਦੇ।
ਇਹਨੇ ਕੰਜਰ ਨੇ ਗੰਦ ਪਾਇਆ ਪਿਆ, ਅੱਤ ਚੁੱਕੀ ਪਈ ਇਹਨਾਂ ਕੰਜਰਾਂ ਨੇ।
ਇਹਦੇ ਭੈਣ ਚੋਦ ਦੇ।
ਇਹੋ ਜਿਹੇ ਕੰਜਰਾਂ ਦਾ ਕਰਕੇ ਤਾਂ ਸਾਡਾ ਪੰਜਾਬ ਗੰਦਾ ਹੋਇਆ ਪਿਆ ਏ, ਸੱਚੀ ਪੁੱਛੋ ਤੇ। ਇਸ ਕਰਕੇ ਨਾ ਇਹੋ ਜਿਹੇ ਕੰਜਰਾਂ ਨੂੰ, ਇਹੋ ਜਿਹੇ ਕੰਜਰਾਂ ਨੂੰ ਮਿਲ ਕੇ ਲਓ, ਇਹੋ ਜਿਹੇ ਕੰਜਰਾਂ ਦੇ ਸਿਰ 'ਚ ਸਵਾਹ ਪਾਓ ਰਲ ਕੇ। ਪੰਜਾਬੀ ਜਿੰਨੇ ਵੀ ਮੇਰੇ ਵੀਰ ਆ, ਇਹੋ ਜਿਹੇ ਕੰਜਰਾਂ ਦੇ ਸਿਰ 'ਚ ਸਵਾਹ ਪਾਓ, ਇਹਨਾਂ ਦੇ ਜੁੱਤੀਆਂ ਦਾ ਹਾਰ ਪਾਓ, ਫੇਰ ਇਹਨਾਂ ਨੇ ਸਮਝਣਾ ਹੀ ਆ।
ਇਹਦੇ ਸੌ ਛਿੱਤਰ ਝਾੜੋ ਸਿਰ 'ਚ ਇਹਦੇ।
ਇਹਦੇ ਸੌ ਛਿੱਤਰ ਮਾਰੋ ਮੂੰਹ ਤੇ ਇਹਦੇ ਕੰਜਰ ਦੇ। ਕਹਿਣ ਕੀ ਡਿਆ ਵਾ, ਇਹਨੂੰ ਛੋਟੇ ਜਿਹੇ ਬੱਚੇ ਦਾ ਦਰਦ ਨਹੀਂ, ਇਹਨੂੰ ਭਈਆਂ ਦਾ ਦਰਦ ਹੀ ਉਹ, ਆਪਣੇ ਜਵਾਈਆਂ ਦਾ ਦਰਦ ਹੀ ਉਹ ਇਹਨੂੰ।
ਕਹਿੰਦਾ ਸਾਡੇ ਭਾਈਚਾਰੇ ਆ ਉਹ, ਕਾਹਦੇ ਭਾਈਚਾਰੇ ਉਹ?
ਭਾਈਚਾਰੇ ਆ ਇਹਨਾਂ ਦੇ, ਭਾਈਚਾਰੇ ਆ ਜੀ, ਵੇਖੋ ਭਾਈਚਾਰੇ, ਭਾਈਚਾਰਿਆਂ ਦੇ ਮੂਹਰੇ ਫਿਰ ਆਪਣੀ ਕੁੜੀ ਕਰਦੇ ਜਾਂ ਆਪਣਾ ਬੱਚਾ ਕਰਦੇ ਜਾਂ ਆਪਣਾ ਮੁੰਡਾ ਕਰਦੇ, ਤੈਨੂੰ ਪਤਾ ਲੱਗੇ ਤਿੰਨ ਚਾਰ ਸਾਲ ਬੱਚੇ ਦਾ ਦਰਦ ਕੀ ਹੁੰਦਾ ਕੁੱਤੇ ਦੇ ਲੰਨਾ।